ਧਾਲੀਵਾਲ ਸਾਹਿਬ, ਅੱਜ ਜਿਹੜੀ ਇੱਕ ਮੀਟਿੰਗ ਵੀ ਤੁਹਾਡੇ ਵੱਲੋਂ ਕੀਤੀ ਗਈ ਹੈ, ਕਿਵੇਂ ਵੇਖਦੇ ਹੋ? ਕਿਉਂਕਿ ਕਾਂਗਰਸ ਵੱਲੋਂ ਵੀ ਆਪਣੇ ਉਮੀਦਵਾਰ ਜਿਹੜੇ ਐਲਾਨੇ ਗਏ ਨੇ, ਗੁਰਜੀਤ ਸਿੰਘ ਔਜਲਾ ਹੁਣ ਉਹ ਵੀ ਮੈਦਾਨ 'ਚ ਆ ਚੁੱਕੇ ਨੇ।
ਦੇਖੋ, ਸਾਡੀ ਪਾਰਟੀ ਦੇ 16 ਤਰੀਕ ਨੂੰ ਟਿਕਟ
ਉਹ ਯਾਰ ਤੂੰ ਆਪ ਕਰ ਲੈਣੀ ਸੀ। ਸਾਹਮਣੇ ਸਾਹਮਣੇ ਸਾਹਮਣੇ।
ਆਪਾਂ ਅੱਜ 15 ਤਰੀਕ ਹੋ ਗਈ।
ਸਾਹਮਣੇ ਸਾਹਮਣੇ।
ਇੱਕ ਮਹੀਨੇ 'ਚ ਅਸੀਂ ਇੱਕ ਗੇੜ ਦੀ ਕੰਪੇਨ ਜਿਹੜੀ ਪੂਰੀ ਕਰ ਹਲਕਾ ਵਾਈਜ਼ ਮੀਟਿੰਗਾਂ ਕਰ ਲਈਆਂ, ਹੁਣ ਅਸੀਂ ਲੋਕਲ ਮੀਟਿੰਗਾਂ ਸ਼ੁਰੂ ਕੀਤੀਆਂ। ਸਾਡੀ ਪਾਰਟੀ ਨੇ 4 ਮਹੀਨੇ ਪਹਿਲਾਂ ਤੈਅ ਕੀਤਾ 13-0। ਸਾਡੇ ਵੱਲੋਂ ਕੈਂਡੀਡੇਟ ਕੌਣ ਆਉਂਦਾ, ਕੌਣ ਨਹੀਂ ਆਉਂਦਾ, ਸਾਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਹੈ। ਅਸੀਂ ਆਪਣੀ ਪਾਰਟੀ ਦੇ, ਆਪਣੇ ਸਰਕਾਰ ਦੇ, ਸੀਐਮ ਸਾਹਿਬ ਦੇ 2 ਸਾਲ ਦਾ ਜਿਹੜਾ ਕੰਮ, 2 ਸਾਲ ਦਾ ਰਿਪੋਰਟ ਕਾਰਡ, 75 ਸਾਲ ਵਰਸਸ 2 ਸਾਲ, ਇਹਦੇ ਆਧਾਰ ਤੇ ਇਲੈਕਸ਼ਨ ਲੜੇ ਔਰ ਅੰਮ੍ਰਿਤਸਰ 'ਚ ਬੜੀ ਵੱਡੀ ਲੀਡ ਜਿੱਤਣ।
ਧਾਲੀਵਾਲ ਸਾਹਿਬ, ਅਕਸਰ ਵੱਡੇ ਵਾਅਦੇ ਕੀਤੇ ਜਾਂਦੇ ਨੇ ਜਿਹੜੇ ਵਿਰੋਧੀ ਧਿਰ ਨੇ, ਤਰਨਜੀਤ ਸਿੰਘ ਸੰਧੂ ਨੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਇੱਥੋਂ ਦਾ ਹੀ ਹਾਂ, ਮੈਂ ਅੰਮ੍ਰਿਤਸਰ ਨੂੰ ਬੜੀ ਵੱਡੀ ਦੇਣ ਦੇਵਾਂਗਾ, ਬੀਜੇਪੀ ਸਰਕਾਰ ਬੜੀ ਵੱਡੀ ਦੇਣ ਦੇਗੀ। ਕਿਵੇਂ ਵੇਖਦੇ ਹੋ ਉਹਨਾਂ ਨੂੰ?
ਹਾਂ, ਕਿੰਨੀ ਉਮਰ ਹੈ ਤੁਹਾਡੀ? ਕਿੰਨੀ ਉਮਰ ਹੋਈ ਦੱਸ?
ਮੇਰੀ 28 ਸਾਲ।
28। ਅੱਜ ਤੋਂ 20-25 ਸਾਲ ਪਹਿਲਾਂ ਸਿੱਧੂ ਸਾਹਿਬ ਆਏ, ਤੁਸੀਂ ਨਿੱਕੇ ਨਿੱਕੇ। ਸਿੱਧੂ ਸਾਹਿਬ ਨੂੰ ਲੈ ਕੇ ਬੜਾ ਵੱਡਾ ਖਿਡਾਰੀ ਹੈ ਬੀਜੇਪੀ ਵਾਲੇ। ਸੇਮ ਸ਼ਬਦ ਜੋ ਅੱਜ ਇਹ ਵਰਤਦੇ, ਇਹੀ ਉਦੋਂ ਸਿੱਧੂ ਬੋਲਦਾ ਸੀਗਾ। 10 ਸਾਲ ਉਹਨੇ ਕੋਈ ਨਹੀਂ ਕੀਤਾ, ਠੋਕੋ ਤਾੜੀ। ਉਸ ਤੋਂ ਬਾਅਦ ਜੇਤਲੀ ਸਾਹਿਬ ਨੂੰ ਲਿਆ, ਉਹੀ ਸ਼ਬਦ ਬੋਲਦਾ ਹੈ ਜੇਤਲੀ ਸਾਹਿਬ ਜਿਹੜੇ ਸਿੱਧੂ ਸਾਹਿਬ ਬੋਲਦੇ ਕਿ ਅਸੀਂ ਅੰਮ੍ਰਿਤਸਰ ਦਾ ਏਦਾਂ ਕਰ ਦਿਆਂਗੇ, ਏਦਾਂ ਕਰ ਦਿਆਂਗੇ। ਜੇਤਲੀ ਸਾਹਿਬ ਹਾਰ ਗਏ, ਵਿੱਤ ਮੰਤਰੀ ਬਣੇ, ਕੁਛ ਨਹੀਂ ਕੀਤਾ। ਉਸ ਤੋਂ ਬਾਅਦ ਹਰਦੀਪ ਪੁਰੀ ਜੀ ਨੂੰ ਲੈ, ਉਹੀ ਸ਼ਬਦ ਜਿਹੜੇ ਸਿੱਧੂ ਤੇ ਜੇਤਲੀ ਵਰਤਦਾ ਸੀ, ਉਹੀ ਹਰਦੀਪ ਪੁਰੀ ਵਰਤਦਾ ਸੀਗਾ ਵੀ ਅਸੀਂ ਏਦਾਂ ਕਰ ਦਿਆਂਗੇ, ਏਦਾਂ ਕਰ ਦਿਆਂਗੇ। 5 ਸਾਲ ਲੰਘ ਗਏ, ਜ਼ੀਰੋ ਰਿਪੋਰਟ। ਉਹੀ ਸ਼ਬਦ ਹੁਣ ਇਹ ਤਰਨਜੀਤ ਸਿੰਘ ਸੰਧੂ ਹੁਣ ਯੂਜ਼ ਕਰ ਰਹੇ। ਕਰਨਾ ਕਰੋਨਾ ਕੁਛ ਨਹੀਂ। ਸਵਾਲ ਇਹ ਹੈ ਕਿ 10 ਸਾਲ ਦਾ ਰਾਜ ਲੰਘ ਗਿਆ ਬੀਜੇਪੀ ਦਾ, ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ। ਸੰਧੂ ਸਾਹਿਬ ਲੋਕਾਂ ਨੂੰ ਇਹ ਦੱਸਣ ਕਿ 10 ਸਾਲ ਚ ਬੀਜੇਪੀ ਨੇ ਪੰਜਾਬ ਦਾ ਕੀ ਕੀਤਾ। ਜਿਹੜੇ 740 ਕਿਸਾਨ ਸ਼ਹੀਦ ਕੀਤੇ ਆ, ਪੰਜਾਬ ਦੇ ਫੰਡ ਰੋਕ ਕੇ ਬੈਠੀ ਹੈ ਬੀਜੇਪੀ। ਸੰਧੂ ਸਾਹਿਬ ਉਹਦੀ ਗੱਲ ਕਰਨ ਸਰ, ਆਹ ਨਾ ਕਹਿਣ ਜੀ ਅਸੀਂ ਆਹ ਬਣਾ ਦਿਆਂਗੇ, ਜੇ ਬਣਾ ਦਿਆਂਗੇ। ਉਹ ਬੜੇ ਚਿਰ ਦੇ ਹਵਾਈ ਕਿਲੇ ਬਹੁਤ ਚਿਰ ਦੇ ਬਣਦੇ ਆ।
ਧਾਲੀਵਾਲ ਸਾਹਿਬ, ਮੰਤਰੀ ਤੇ ਉਹਨਾਂ ਨੂੰ ਵੀ ਬਣਾਤਾ ਸੀ, ਭਾਵੇਂ ਹਰਦੀਪ ਪੁਰੀ ਹੋਣ, ਭਾਵੇਂ ਅਰੁਣ ਜੇਟਲੀ ਹੋਣ, ਮੰਤਰੀ ਤਾਂ ਉਹ
ਧਾਲੀਵਾਲ ਸਾਹਿਬ,
ਸਾਡੇ ਵੱਲੋਂ ਮੰਤਰੀ ਬਣਾ ਦੇਣ, ਸਾਡੇ ਵੱਲੋਂ ਸੰਤਰੀ ਬਣਾ ਦੇਣ, ਅੰਮ੍ਰਿਤਸਰ ਨੂੰ ਕੀ ਫਾਇਦਾ?
ਵੀ।
ਆਓ ਦੱਸੋ
ਧਾਲੀਵਾਲ ਸਾਹਿਬ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਕਿ ਜਿਹੜੇ ਕੰਡਿਆਲੀ ਤਾਰ ਆ, ਉਸ ਤੋਂ ਬਾਹਰ ਜਿਹੜੇ ਕਿਸਾਨਾਂ ਨੂੰ ਇੱਕ ਵੱਡਾ ਤੋਹਫਾ ਉਹਨਾਂ ਵੱਲੋਂ ਕਿਹਾ ਗਿਆ ਕਿ ਦਿੱਤਾ ਗਿਆ ਬੀਜੇਪੀ ਸਰਕਾਰ ਵੱਲੋਂ, ਤੇ ਕਿ ਕੰਡਿਆਲੀ ਤਾਰ ਤੋਂ ਪਾਰ ਜਿਨ੍ਹਾਂ ਦੀਆਂ ਜ਼ਮੀਨਾਂ ਹੈਗੀਆਂ ਉਹ ਆ ਜਾ ਸਕਦੇ ਆਪਣੀ ਜ਼ਮੀਨਾਂ ਦੇ ਵਿੱਚ ਜ਼ੀਰੋ ਲਾਈਨ।
ਕੀ ਸਾਡੇ ਪਿਛਲੇ ਮਤਲਬ 1.5 ਸਾਲ ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਨੇ ਅਮਿਤ ਸ਼ਾਹ ਦੇ ਨਾਲ, ਮੋਦੀ ਦੇ ਨਾਲ ਇਸ ਕੰਮ ਲਈ 3-4 ਮੀਟਿੰਗਾਂ ਕੀਤੀਆਂ ਕਿ ਜੀ ਜਾਂ ਤਾਂ ਕਿਸਾਨਾਂ ਨੂੰ ਪੈਸੇ ਦਿਓ ਜਾਂ ਆਪਣੀ ਤਾਰ ਚੁੱਕ ਕੇ ਬਿਲਕੁਲ ਜ਼ੀਰੋ ਲਾਈਨ 'ਚ ਲੈ ਜਾਓ, ਵੀ ਜਿਹੜਾ ਵਿੱਚ ਜ਼ਮੀਨ ਪਈ ਆ ਵੀ ਸਾਨੂੰ ਇਹਦੀ ਪ੍ਰੋਬਲਮ ਹੈ।
ਅੱਜ ਤੋਂ 5 ਮਹੀਨੇ ਪਹਿਲਾਂ ਇਹ ਜਿਹੜਾ ਫੈਸਲਾ ਹੋਇਆ ਅਮਿਤ ਸ਼ਾਹ ਜੀ ਦਾ ਤੇ ਮਾਨ ਸਾਹਿਬ ਦਾ ਵੀ ਅਸੀਂ ਜ਼ੀਰੋ ਲਾਈਨ ਤੇ ਲੈ ਜਾਂਦੇ ਹਾਂ। ਉਦੋਂ ਕੰਮ ਮਾਨ ਸਾਹਿਬ ਨੇ ਪਠਾਨਕੋਟ ਤੋਂ ਸ਼ੁਰੂ ਕਰਾਇਆ, ਪੰਜਾਬ ਦੀ ਹੱਦ ਤੋਂ। ਇਹ ਤਾਂ ਵਿਚਾਰੇ ਹੁਣ ਵੇਖਣਗੇ, ਇਹਨਾਂ ਨੂੰ ਕੀ ਪਤਾ ਕਿੱਥੇ ਜ਼ੀਰੋ ਲਾਈਨ, ਕਿੱਥੇ ਕੀ ਹੈ। ਬੀਜੇਪੀ ਨੇ ਕੀ ਤੋਹਫਾ ਦਿੱਤਾ ਸੀ 4 ਮਹੀਨੇ ਪਹਿਲਾਂ? ਸਾਡੀ ਇੱਕ ਬਿਗ ਪ੍ਰੋਬਲਮ ਹੈ ਸਰ, ਨਸ਼ੇ ਵਾਲੀ ਜਿਹੜੀ ਪ੍ਰੋਬਲਮ ਹੈ। ਅਸੀਂ ਇੱਕ ਕੰਡੇ ਵਾਲੀ ਤਾਰ, ਇੱਕ ਜਿਹੜਾ ਡਰੋਨ, ਦੋ ਚੀਜ਼ਾਂ ਬਾਰ-ਬਾਰ ਹੋਮ ਮਿਨਿਸਟਰ ਦੇ ਨਾਲ ਡਿਸਕਸ ਹੋਈਆਂ ਤੇ ਹੋਮ ਮਿਨਿਸਟਰ ਟ੍ਰਾਇਲ ਕਰ ਰਹੇ ਉੱਥੇ ਪਠਾਨਕੋਟ। ਉਹ ਕਹਿੰਦੇ ਜੇ ਉੱਥੇ ਕਾਮਯਾਬ ਹੋ ਗਿਆ ਤਾਂ ਅਸੀਂ ਤੋੜ ਫਿਰੋਜ਼ਪੁਰ ਤੱਕ ਜਿਹੜਾ ਕੰਡੇ ਵਾਲੀ ਤਾਰ ਨੂੰ ਜ਼ੀਰੋ ਤੇ ਲੈ ਦਾਂਗੇ। ਬੀਜੇਪੀ ਦੀ ਕੀ ਉਪਲਬਧੀ?
ਨਸ਼ੇ ਨੂੰ ਲੈ ਕੇ ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਨਸ਼ਾ ਤੇ ਨਾਲ ਉਸ ਦੇ ਨਾਲ ਖਾਸ
31 ਦਸੰਬਰ ਤੱਕ ਨਸ਼ਾ ਖਤਮ ਹੋ ਜਾਊ। ਹਾਂ, ਪਤਾ।
ਹੋ ਜਾਏਗਾ ਖਤਮ ਜੀ। ਜੀ ਸੰਧੂ ਸਾਹਿਬ, ਕਿਵੇਂ ਵੇਖਦੇ ਹੋ ਜਿਹੜੀ 2024 ਦੀਆਂ ਲੋਕ ਸਭਾ ਚੋਣਾਂ ਹੈਗੀਆਂ, ਤਾਂ ਹੁਣ ਕਿਤੇ ਨਾ ਕਿਤੇ ਕਾਫੀ ਜ਼ਿਆਦਾ, ਕਿਉਂਕਿ ਹਰ ਇੱਕ ਪਾਰਟੀ ਵੱਲੋਂ ਆਪਣਾ ਕੈਂਡੀਡੇਟ ਅਨਾਉਂਸ ਕਰ ਦਿੱਤਾ ਗਿਆ, ਕਿਵੇਂ ਵੇਖਦੇ ਹੋ?
ਦੇਖੋ, ਸਾਡੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮਿਨਿਸਟਰ ਪੰਜਾਬ, ਜਿਹਨਾਂ ਲੋਕ ਸਭਾ ਦੇ ਕੈਂਡੀਡੇਟ ਬਣਾਇਆ ਗਿਆ। ਸੋ ਅੱਜ ਇਹਨਾਂ ਦੇ ਦਫ਼ਤਰ ਦਾ ਉਦਘਾਟਨ ਰਣਜੀਤ ਐਵਨਿਊ ਵਿਖੇ ਕੀਤਾ ਗਿਆ। ਸਾਰੇ ਹੀ ਸਾਡੇ ਐਮਐਲਏ ਸਾਹਿਬਾਨ ਇਸ ਮੌਕੇ ਮੌਜੂਦ ਰਹੇ, ਜ਼ਿਲ੍ਹਾ ਪ੍ਰਧਾਨ ਮੌਜੂਦ ਰਹੇ, ਬਲਾਕ ਇੰਚਾਰਜ, ਵਾਰਡ ਪ੍ਰਧਾਨ, ਸਾਰੇ ਤਕਰੀਬਨ ਵੱਡੀ ਗਿਣਤੀ ਵਿੱਚ ਜਿਹੜਾ ਇਕੱਠ ਹੋਇਆ। ਸੋ ਸਾਰਿਆਂ ਦਾ ਜਿਹੜਾ ਇਹ ਇਕੱਠ ਆ, ਉਹ ਦੱਸਦਾ ਕਿ ਏਕਤਾ ਤੇ ਅਖੰਡਤਾ ਜਿਹੜੀ ਸਾਡੀ ਪਾਰਟੀ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ। ਸੋ ਵਲੰਟੀਅਰ ਸਾਹਿਬਾਨ ਦੇ ਵਿੱਚ ਬਹੁਤ ਖੁਸ਼ੀ ਪਾਈ ਗਈ ਹੈ ਕਿ ਲੋਕਲ ਦਫ਼ਤਰ ਜਿਹੜਾ ਲੋਕ ਸਭਾ ਦਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਖੋਲ੍ਹਿਆ ਗਿਆ। ਸੋ ਇੱਥੋਂ ਤੱਕ ਈਜ਼ੀਲੀ ਅਪਰੋਚ ਵਾਲਾ ਏਰੀਆ ਹੈ, ਨਾ ਹੀ ਭੀੜ ਭਾੜ ਵਾਲਾ ਏਰੀਆ, ਨਾ ਹੀ ਇਹ ਤੰਗ ਸੜਕਾਂ ਵਾਲਾ ਏਰੀਆ। ਸੋ ਇਹ ਬਹੁਤ ਈਜ਼ੀਲੀ ਬਾਈਪਾਸ ਦੇ ਬਿਲਕੁਲ ਕੋਲ ਏਰੀਆ। ਸੋ ਇਸ ਤੋਂ ਹੀ ਸਾਰੇ ਹਲਕੇ ਦੀ ਜਿਹੜੀ ਕਿ ਲੋਕ ਸਭਾ ਹਲਕਾ ਅੰਮ੍ਰਿਤਸਰ ਦੀ ਕਮਾਂਡ ਜਿਹੜੀ ਉਹ ਚਲਾਈ ਜਾਊਗੀ।
ਕਿਵੇਂ ਵੇਖਦੇ ਹੋ ਜਿਹੜੇ ਆਉਣ ਵਾਲੇ ਦਿਨ ਹੈਗੇ, ਕਿਉਂਕਿ ਹਰ ਇੱਕ ਪਾਰਟੀ ਨੇ ਵੱਡੇ ਜਿਹੜੇ ਦਾਅਵੇਦਾਰੀਆਂ ਰੱਖੀਆਂ ਨੇ, ਉਮੀਦਵਾਰ ਜਿਹੜੇ ਸਾਰੇ ਆਗੇ ਡਿਕਲੇਅਰ ਹੋ ਗਏ ਨੇ, ਗੁਰਜੀਤ ਸਿੰਘ ਔਜਲਾ ਜੋ ਫਿਰ ਤੋਂ ਇੱਕ ਵਾਰ ਕਾਂਗਰਸ ਤੋਂ ਸੀਟ ਲੜਨਗੇ, ਤਾਂ ਕਿੰਨੀ ਕੁ ਵੱਡੀ ਚੁਣੌਤੀ ਸਮਝਦੇ ਹੋ?
ਉਮੀਦਵਾਰ ਵੀ ਸਾਰੇ ਡਿਕਲੇਅਰ ਹੋ ਗਏ।
ਦੇਖੋ ਜੀ, ਇਹ ਸਾਡੇ ਵਾਸਤੇ ਕੋਈ ਵੱਡੀ ਚੁਣੌਤੀ ਨਹੀਂ, ਕਿਉਂਕਿ ਆਪਾਂ ਤੇ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਇਹ ਕਿੰਨੀਆਂ ਦੇਖੀਆਂ। ਸੋ ਵਿਧਾਨ ਸਭਾ ਚੋਣਾਂ ਦੇ ਵਿੱਚ ਜਿਹੜਾ ਰਿਜ਼ਲਟ ਆਇਆ ਤੁਸੀਂ ਦੇਖਿਆ, ਪੰਜਾਬ ਦੇ ਵਿੱਚ 92 ਐਮਐਲਏ ਬਣ ਗਏ, ਕਿੰਨਾ ਬਣਾਏ ਲੋਕਾਂ ਨੇ। ਇਹ ਲੋਕਤੰਤਰ ਦੀ ਜਿੱਤ ਆ। ਸੋ ਅੱਜ ਵੀ ਇਹ ਲੋਕਤੰਤਰ ਦੀ ਜਿੱਤ ਹੋਣੀ ਆ। ਜੇ ਤਾਨਾਸ਼ਾਹ ਬੀਜੇਪੀ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਤੇ ਹੋਰ ਵੀ ਉਹਨਾਂ ਦੇ ਮੰਤਰੀਆਂ ਨੂੰ ਜਿਹੜੇ ਨਾ ਬਿਨਾਂ ਕਸੂਰੋਂ, ਬਿਨਾਂ ਕਿਸੇ ਸਬੂਤਾਂ ਦੇ ਆਧਾਰ ਤੇ ਜਿਹੜੇ ਉਹ ਈਡੀ ਨੇ ਅਰੈਸਟ ਕਰਕੇ ਜੇਲ੍ਹ 'ਚ ਭੇਜੇ ਗਏ ਆ, ਇਹ ਇੱਕ ਤਾਨਾਸ਼ਾਹੀ ਰਾਜ ਦੀ ਨਿਸ਼ਾਨੀ ਹੈ। ਸੋ ਅਸੀਂ ਇਸ ਤਾਨਾਸ਼ਾਹੀ ਰਾਜ ਦੇ ਖਿਲਾਫ ਜਿਹੜੇ ਲੋਕਾਂ ਦੀ ਆਵਾਜ਼ ਆ, ਉਹ ਲੋਕ ਸਭਾ ਸੀਟ ਅੰਮ੍ਰਿਤਸਰ ਦੇ ਵਿੱਚੋਂ, ਸਾਰੇ ਪੰਜਾਬ ਦੇ ਵਿੱਚੋਂ ਇਹ ਉੱਭਰ ਕੇ ਆਏਗੀ। ਸੋ ਇਸ ਤਾਨਾਸ਼ਾਹ ਬੀਜੇਪੀ ਸਰਕਾਰ ਦੇ ਖਿਲਾਫ ਇਹ ਇੱਕ ਬਹੁਤ ਵੱਡਾ ਕਦਮ ਹੈ। ਸੋ ਇੰਡੀਆ ਅਲਾਇੰਸ ਦੀ ਜਿੱਤ ਹੋਏਗੀ।
ਜੀ।